ਅੱਜ ਚਾਰ ਖਬਰਾਂ ਜੋ ਵੱਡਾ ਮੁੱਦਾ ਬਣੀਆਂ। ਭਗਵੰਤ ਮਾਨ ਸਰਕਾਰ ਹਾਈ ਕੋਰਟ ਦੇ ਵਿੱਚ ਬੁਰੀ ਤਰ੍ਹਾਂ ਘਿਰਦੀ ਨਜ਼ਰ ਆ ਰਹੀ ਹੈ ਤੇ ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਆਈ ਹੈ ਤੇ ਉਧਰ ਭਗਵੰਤ ਮਾਨ ਦੇ ਲਈ 40 ਕਰੋੜ ਦੀਆਂ ਗੱਡੀਆਂ ਖਰੀਦਣ ਦਾ ਮਾਮਲਾ ਗਰਮਾ ਗਿਆ ਹੈ ਤੇ ਉਧਰ ਜਿਹੜਾ ਆਮ ਆਦਮੀ ਪਾਰਟੀ ਦਾ ਐਕਸ ਐਮਐਲਏ ਹੈ, ਐਕਸ ਵਿਧਾਇਕ, ਉਹ ਅਕਾਲੀ ਦਲ 'ਚ ਸ਼ਾਮਲ ਹੋਣ ਜਾ ਰਿਹਾ ਹੈ, ਐਲਾਨ ਹੋ ਚੁੱਕਾ ਹੈ। ਤੇ ਉਧਰ ਅੱਜ ਕਿਸਾਨ ਫਿਰ ਦਿੱਲੀ ਵੱਲ ਕੂਚ ਕਰ ਰਹੇ ਨੇ। ਹਰਿਆਣਾ ਤੇ ਕੇਂਦਰ ਦੀ ਪੁਲਿਸ ਜਿਹੜੀ ਆ ਉਹ ਅੱਗੇ ਤਣ ਗਈ ਹੈ ਤੇ ਸਥਿਤੀ ਕੀ ਹੈ ਉਹ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਭਗਵੰਤ ਮਾਨ ਸਰਕਾਰ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਨੋਟਿਸ ਕੱਢਿਆ। ਨੋਟਿਸ ਇੱਕ ਅਜਿਹੇ ਮਾਮਲੇ ਤੇ ਕੱਢਿਆ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਹਾਈ ਕੋਰਟ ਨੇ ਪੁੱਛਿਆ ਕਿ ਤੁਸੀਂ ਹਰ ਇੱਕ ਥਾਣੇ ਨੂੰ ਇਹ ਕਿਉਂ ਕਹਿ ਰਹੇ ਹੋ ਕਿ ਤੁਸੀਂ ਹਰ ਮਹੀਨੇ ਇੱਕ ਜਿਹੜਾ ਨਸ਼ਾ ਤਸਕਰਾਂ ਵਾਲਾ ਕੇਸ, ਐਨਡੀਪੀਐਸ ਜਿਹੜਾ ਐਕਟ ਹੈ, ਉਹਦੇ ਨਾਲ ਸੰਬੰਧਿਤ ਕੇਸ ਦਰਜ ਕਰਨਾ ਹੀ ਕਰਨਾ ਹੈ? ਕਿਉਂਕਿ ਹਾਈ ਕੋਰਟ ਦੇ ਵਿੱਚ ਇੱਕ ਮਾਮਲੇ ਦੀ ਸੁਣਵਾਈ ਹੋ ਰਹੀ ਹੈ ਤੇ ਉੱਥੇ ਇੱਕ ਅਜਿਹਾ ਸਬੂਤ ਤੱਥ ਸਾਹਮਣੇ ਆਇਆ ਜਿਹਦੇ ਤੇ ਹਾਈ ਕੋਰਟ ਨੇ ਹੁਣ ਭਗਵੰਤ ਮਾਨ ਸਰਕਾਰ ਨੂੰ ਨੋਟਿਸ ਕੱਢਿਆ। ਹਾਈ ਕੋਰਟ 'ਚ ਇਹ ਸਾਹਮਣੇ ਆਇਆ ਕਿ ਪੰਜਾਬ ਸਰਕਾਰ ਦੇ ਜਿਹੜੇ ਪੰਜਾਬ ਪੁਲਿਸ ਡੀਜੀਪੀ ਹੈ, ਉਹਨਾਂ ਨੇ ਹਰ ਥਾਣੇ ਨੂੰ ਇੱਕ ਕੋਟਾ ਲਾਇਆ ਕਿ ਤੁਸੀਂ ਹਰ ਮਹੀਨੇ ਇੱਕ ਐਨਡੀਪੀਐਸ ਐਕਟ ਤੇ ਕੇਸ ਦਰਜ ਕਰਨਾ ਹੀ ਕਰਨਾ। ਤੇ ਹਾਈ ਕੋਰਟ ਨੇ ਹੁਣ ਇਹ ਪੁੱਛ ਲਿਆ ਪੰਜਾਬ ਸਰਕਾਰ ਨੂੰ ਵੀ ਇਹ ਤੁਹਾਡਾ ਕੀ ਰੂਲ ਹੈ, ਇਹ ਤੁਹਾਡਾ ਕੀ ਨਿਯਮ ਹੈ, ਇਹ ਕੀ ਕਾਨੂੰਨ ਹੈ ਭਾਈ? ਜੇਕਰ ਉੱਥੇ ਕੋਈ ਨਹੀਂ ਇਸ ਤਰ੍ਹਾਂ ਦਾ ਕੇਸ ਉਹਨਾਂ ਦੇ ਸਾਹਮਣੇ ਆਇਆ ਤਾਂ ਉਹ ਫਿਰ ਕਿਹਦੇ ਤੇ ਪਾਉਣ? ਕੀ ਫਿਰ ਉਹ ਝੂਠਾ ਕੇਸ ਪਾਉਣ, ਕਿਸੇ ਨੂੰ ਝੂਠਾ ਫਸਾਉਣ? ਕੀ ਕੀਤਾ ਜਾਏ? ਵੇਖੋ, ਲੋਕ ਅੱਗੇ ਹੀ ਕਹਿੰਦੇ ਨੇ ਕਿ ਜਿਹੜੇ ਅਸਲੀ ਨਸ਼ਾ ਤਸਕਰ ਨੇ, ਅਸਲੀ ਗੁਨਾਹਗਾਰ ਨੇ, ਉਹਨਾਂ ਦੇ ਨਾਲ ਪੁਲਿਸ ਦੀਆਂ ਮਿਲੀਆਂ ਭੁਗਤਾਂ ਨੇ ਔਰ ਲੋਕ ਕਹਿੰਦੇ ਕਿ ਬੇਦੋਸ਼ੇ ਬੰਦਿਆਂ ਨੂੰ ਇਹਨਾਂ ਕੇਸਾਂ ਦੇ ਵਿੱਚ ਅੜੂੰਗਿਆ ਜਾਂਦਾ ਹੈ। ਕਈ ਵਾਰ ਤਾਂ ਜੇ ਕੋਈ ਮੰਗੀ ਹੋਈ ਰਿਸ਼ਵਤ ਨਾ ਦੇਵੇ, ਉਹਨੂੰ ਵੀ ਇਹ ਕਹਿ ਦਿੱਤਾ ਜਾਂਦਾ ਵੀ ਤੇਰੇ ਤੇ ਕੇਸ ਠੋਕਾਂਗੇ ਫਿਰ। ਤਾਂ ਹਾਈ ਕੋਰਟ ਨੇ ਹੁਣ ਜਿਹੜਾ ਜਵਾਬ ਮੰਗਿਆ ਕਿ ਤੁਸੀਂ ਇਹ ਕੋਟਾ ਜਿਹੜਾ ਲਾ ਰਹੇ ਹੋ ਕੇਸਾਂ ਦਾ, ਇਹਦਾ ਮਤਲਬ ਕੀ ਹੈ? ਤਾਂ ਹੁਣ ਭਗਵੰਤ ਮਾਨ ਸਰਕਾਰ ਦੇ ਲਈ ਇੱਕ ਕਸੂਤੀ ਸਥਿਤੀ ਬਣ ਗਈ ਹੈ। ਕਿੱਦਾਂ ਜਵਾਬ ਦੇਣਗੇ, ਕੀ ਜਵਾਬ ਦੇਣਗੇ, ਇਹ ਆਉਣ ਵਾਲਾ ਟਾਈਮ ਵੇਖਣਾ ਪਏਗਾ। ਦੂਜਾ, ਨਰਿੰਦਰ ਮੋਦੀ ਪ੍ਰਧਾਨ ਮੰਤਰੀ, ਉਹਨਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਆਈ ਹੈ। ਇਹ ਧਮਕੀ ਜਿਹੜਾ ਮੁੰਬਈ ਪੁਲਿਸ ਦਾ ਜਿਹੜਾ ਟ੍ਰੈਫਿਕ ਪੁਲਿਸ ਦਾ ਨੰਬਰ ਹੈ, ਉਹਦੇ ਤੇ ਆਈ ਹੈ।
ਔਰ ਜਦੋਂ ਪੁਲਿਸ ਨੇ ਟਰੇਸ ਕੀਤਾ ਹੈ ਤਾਂ ਉਹ ਜਿਹੜੀ ਲੋਕੇਸ਼ਨ ਹੈ ਜਿੱਥੋਂ ਉਹ ਧਮਕੀ ਆਈ ਹੈ, ਉਹ ਰਾਜਸਥਾਨ ਦੇ ਅਜਮੇਰ ਦੀ ਲੋਕੇਸ਼ਨ ਹੈ ਤੇ ਪੁਲਿਸ ਹੁਣ ਇਹਦੀ ਪੜਤਾਲ ਦੇ ਵਿੱਚ ਲੱਗ ਗਈ ਹੈ। ਤਾਂ ਧਮਕੀ ਦੇਣ ਭਰਿਆ ਮੈਸੇਜ ਜਿਹੜਾ ਆਇਆ, ਉਹਦੇ ਵਿੱਚ ਇਹ ਕਿਹਾ ਗਿਆ ਕਿ ਪਾਕਿਸਤਾਨ ਦੀ ISI ਕੁਝ ਟਾਈਮ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਬੰਬ ਨਾਲ ਉਡਾਵੇਗੀ। ਹੁਣ ਇਹਦੇ ਵਿੱਚ ਜਾਂਚ ਦੇ ਵਿੱਚ ਜਿਹੜੀਆਂ ਟੀਮਾਂ ਜੁਟ ਗਈਆਂ ਨੇ, ਆਉਣ ਵਾਲੇ ਦਿਨਾਂ 'ਚ ਪਤਾ ਲੱਗੂ ਕਿ ਕੀ ਬਣਦਾ ਹੈ। ਆਮ ਆਦਮੀ ਪਾਰਟੀ ਦਾ ਇੱਕ ਬੜਾ ਮਸ਼ਹੂਰ MLA ਰਿਹਾ, ਜਿਹੜਾ ਤੁਸੀਂ ਸਾਰੇ ਜਾਣਦੇ ਹੋ, HS ਫੂਲਕਾ, ਜਿਹੜਾ ਸੁਪਰੀਮ ਕੋਰਟ ਦਾ ਇੱਕ ਮਸ਼ਹੂਰ ਵਕੀਲ ਵੀ ਰਿਹਾ ਤੇ ਆਮ ਆਦਮੀ ਪਾਰਟੀ ਦਾ ਦਾਖਾ ਤੋਂ ਉਹ MLA ਵੀ ਜਿੱਤਿਆ ਸੀ ਤੇ ਹੁਣ ਉਹ ਅਕਾਲੀ ਦਲ 'ਚ ਜਾ ਰਿਹਾ। ਤੇ ਇਹ ਗੱਲ ਉਹਨੇ ਕੱਲ ਆਪ ਪ੍ਰੈਸ ਕਾਨਫਰੰਸ ਕਰਕੇ ਪੱਤਰਕਾਰਾਂ ਦੇ ਸਾਹਮਣੇ ਆ ਕੇ ਆਖੀ ਹੈ। ਹੁਣ ਉਹਦੇ ਤੇ ਸਵਾਲ ਖੜੇ ਹੋ ਗਏ ਨੇ। ਸਵਾਲ ਇਹ ਨੇ ਕਿ ਇਹੀ ਫੂਲਕਾ ਸਾਹਿਬ ਅਕਾਲੀ ਦਲ ਨੂੰ 36-3600 ਗੱਲਾਂ ਕਰਦਾ ਰਿਹਾ। ਇਹੀ ਫੂਲਕਾ ਨੇ ਜਦੋਂ ਇਹ ਆਮ ਆਦਮੀ ਪਾਰਟੀ ਵੱਲੋਂ ਵਿਧਾਨ ਸਭਾ 'ਚ ਵਿਰੋਧੀ ਧਿਰ ਦਾ ਨੇਤਾ ਹੁੰਦਾ ਸੀ, ਤਾਂ ਇਹੀ ਫੂਲਕਾ ਨੇ ਉਦੋਂ ਵਿਰੋਧੀ ਧਿਰ ਦੇ ਨੇਤਾ ਤੋਂ ਅਸਤੀਫਾ ਦੇ ਦਿੱਤਾ ਸੀ ਵਿਧਾਨ ਸਭਾ 'ਚ ਵੀ ਜਿਹੜਾ ਅਕਾਲੀ ਦਲ ਹੈ, ਵੀ ਅਕਾਲੀ ਦਲ ਜਿਹੜਾ ਇਹਦੇ ਰਾਜ 'ਚ ਇੰਨੀਆਂ ਬੇਅਦਬੀਆਂ ਹੋ ਰਹੀਆਂ ਨੇ, ਗੋਲੀ ਕਾਂਡ ਹੋ ਰਹੇ ਨੇ ਕੋਟਕਪੂਰਾ ਵਰਗੇ, ਔਰ ਇਹ ਜਾਂਚ ਨਹੀਂ ਕਰ ਰਿਹਾ। ਤਾਂ 3600 ਸਵਾਲ ਅਕਾਲੀ ਦਲ ਤੇ ਖੜੇ ਕਰਕੇ, ਅਕਾਲੀ ਦਲ ਦੀਆਂ ਘਾਟਾਂ ਕਰਕੇ ਆਮ ਆਦਮੀ ਪਾਰਟੀ ਦੇ ਵਿਰੋਧੀ ਧਿਰ ਦੇ ਨੇਤਾ ਤੋਂ ਅਸਤੀਫਾ ਦੇਣ ਵਾਲਾ ਫੂਲਕਾ ਹੁਣ ਅਕਾਲੀ ਦਲ 'ਚ ਸ਼ਾਮਲ ਹੋ ਰਿਹਾ। ਵਾਹ ਬਈ ਵਾਹ, ਸਟੈਂਡ ਦੇਖੋ ਤੁਸੀਂ, ਜ਼ਬਾਨਾਂ ਦੀ ਮੁੱਲ ਦੇਖੋ। ਅੱਜ ਫੂਲਕਾ ਸਾਹਿਬ ਨੂੰ ਅਕਾਲੀ ਦਲ ਚੰਗਾ ਲੱਗਣ ਲੱਗ ਪਿਆ। ਅੱਜ ਫੂਲਕਾ ਸਾਹਿਬ ਇਹ ਕਹਿੰਦੇ ਨੇ ਕਿ ਪੰਜਾਬ ਨੂੰ ਇੱਕ ਖੇਤਰੀ ਪਾਰਟੀ ਦੀ ਲੋੜ ਹੈ। ਹਾਂ, ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ, ਇਹ ਤੇ ਸਾਰੇ ਲੋਕ ਕਹਿੰਦੇ ਨੇ, ਪਰ ਕੀ ਉਹ ਖੇਤਰੀ ਪਾਰਟੀ ਸੁਖਬੀਰ ਬਾਦਲ ਹੋਰਾਂ ਵਾਲਾ ਅਕਾਲੀ ਦਲ ਹੀ ਹੋ ਸਕਦਾ ਜਿਹਤੇ ਤੁਸੀਂ 3600 ਸਵਾਲ ਕਰਦੇ ਰਹੇ ਹੋ? ਕੀ ਉਹ 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ ਹੈ? ਕੀ ਸੁਖਬੀਰ ਬਾਦਲ ਹੋਰਾਂ ਦਾ ਜਿਹੜਾ ਚਿਹਰਾ ਉਹਨਾਂ ਦੇ ਗੁਨਾਹ ਕਬੂਲਣ ਤੋਂ ਬਾਅਦ ਸਾਹਮਣੇ ਆਇਆ, ਕੀ ਉਹ ਛੋਟੀ ਗੱਲ ਹੈ? ਦੇਖੋ, ਸੁਖਬੀਰ ਬਾਦਲ ਹੋਰਾਂ ਨੇ ਜਿਹੜੇ ਗੁਨਾਹ ਕਬੂਲੇ ਨੇ, ਕਈ ਲੋਕ ਕਹਿ ਰਹੇ ਨੇ ਕਿ ਉਹਦੇ ਨਾਲ ਉਹ ਨਿਮਾਣੇ ਸਿੱਖ, ਸੱਚੇ ਸਿੱਖ ਸਾਬਤ ਹੋ ਗਏ। ਬਿਲਕੁਲ ਨਹੀਂ। ਜਿਹੜੇ ਬੰਦਿਆਂ ਨੇ ਇਹ ਕਬੂਲਿਆ ਕਿ ਅਸੀਂ ਬੇਅਦਬੀ ਦੇ ਰੋਸ 'ਚ ਬੈਠੀਆਂ ਸੰਗਤਾਂ ਦੇ ਉੱਪਰ ਗੋਲੀ ਚਲਵਾਈ, ਅਸੀਂ ਉਹਦੇ ਗੁਨਾਹਗਾਰ ਹਾਂ, ਕੀ ਉਹ ਨਿਮਾਣੇ ਸਿੱਖ ਨੇ? ਜਿਹੜੇ ਬੰਦਿਆਂ ਨੇ ਇਹ ਕਬੂਲਿਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਸੀਂ ਘਰੇ ਸੱਦ ਕੇ ਤੇ ਉਹਨੂੰ ਹੁਕਮ ਦਿੱਤੇ ਕਿ ਜਾ ਕੇ ਫਲਾਣੇ ਡੇਰੇ ਦੇ ਮੁਖੀ ਨੂੰ ਮਾਫੀ ਦੇ ਦਿਓ, ਕੀ ਉਹ ਨਿਮਾਣੇ ਸਿੱਖ ਨੇ? ਕੀ ਉਹ ਸੱਚੇ ਸਿੱਖ ਨੇ?
ਜਿਨ੍ਹਾਂ ਨੇ ਇਹ ਕਬੂਲ ਲਿਆ ਕਿ ਅਸੀਂ ਜਿਹੜੇ ਪੁਲਿਸ ਅਫਸਰਾਂ ਨੇ ਪੰਜਾਬ ਦੀ ਬੇਕਸੂਰ ਜਵਾਨੀ ਦੇ ਲਹੂ ਨਾਲ ਹੋਲੀ ਖੇਡੀ ਹੈ, ਜਿਹੜਾ 84 ਦੇ ਦੌਰ ਦੇ ਅੰਦਰ, ਤੇ ਉਹਨਾਂ ਨੂੰ ਅਸੀਂ ਤਰੱਕੀਆਂ ਦਿੱਤੀਆਂ, ਜਿਨ੍ਹਾਂ ਨੇ ਕਬੂਲਿਆ ਅਕਾਲ ਤਖਤ ਤੇ ਵੀ ਹਾਂ, ਅਸੀਂ ਤਰੱਕੀਆਂ ਦਿੰਦੇ ਰਹੇ ਹਾਂ ਉਹਨਾਂ ਨੂੰ, ਉਹ ਨਿਮਾਣੇ ਸਿੱਖ ਨੇ, ਉਹ ਸੱਚੇ ਸਿੱਖ ਨੇ। ਕੁਝ ਲੋਕ ਇੰਨੇ ਨਾਲ ਹੀ ਖੁਸ਼ ਹੋਏ ਬੈਠੇ ਨੇ ਕਿ ਉਹਨਾਂ ਮੰਨ ਤਾਂ ਲਿਆ, ਉਹਨਾਂ ਕਬੂਲ ਤਾਂ ਲਿਆ। ਯਾਰ, ਉਹਨਾਂ ਕੋਲ ਰਾਹ ਹੀ ਕੋਈ ਨਹੀਂ ਸੀ ਬਚਿਆ, ਕਬੂਲਣ ਤੋਂ ਬਿਨਾਂ ਕੀ ਰਾਹ ਸੀ? ਸਾਰੇ ਤੱਥ ਸਬੂਤ ਅਕਾਲ ਤਖਤ ਸਾਹਿਬ ਕੋਲੇ ਪਹੁੰਚ ਚੁੱਕੇ ਸੀਗੇ। ਔਰ ਇੱਕ ਗੱਲ, ਜੇਕਰ ਅਕਾਲੀ ਦਲ 'ਚ ਰੌਲਾ ਨਾ ਪੈਂਦਾ ਤੇ ਅਕਾਲੀ ਦਲ ਦੇ ਕੁਝ ਬੰਦੇ ਲੜ ਕੇ ਅਲੱਗ ਨਾ ਹੁੰਦੇ ਤੇ ਉਹ ਸਾਰੀਆਂ ਪੋਲਾਂ ਖੋਲ੍ਹਦੇ ਨਾ ਤੇ ਉਹ ਲਿਖਤੀ ਸ਼ਿਕਾਇਤ ਅਕਾਲ ਤਖਤ ਸਾਹਿਬ ਨੂੰ ਦਿੰਦੇ ਨਾ, ਤੇ ਅੱਜ ਤੱਕ ਸੁਖਬੀਰ ਬਾਦਲ ਤੇ ਇਹਦੇ ਸਾਰੇ ਨੇੜਲਿਆਂ ਨੇ ਆਪਦੇ ਆਪ ਨੂੰ ਇਹ ਕਹਿਣਾ ਸੀ, ਅਸੀਂ ਪਾਕ ਆ, ਸਾਫ਼ ਆ, ਸਾਡੀ ਤਾਂ ਕੋਈ ਗਲਤੀ ਨਹੀਂ। ਅਸੀਂ ਤਾਂ, ਜਿਵੇਂ ਬੀਬੀ ਹਰਸਿਮਰਤ ਬਾਦਲ ਕਹਿੰਦੀ ਸੀ ਵੀ ਜੇ ਅਸੀਂ ਇਹ ਗਲਤੀਆਂ ਕੀਤੀਆਂ ਤਾਂ ਸਾਡਾ ਕੱਖ ਨਾ ਰਵੇ, ਤਾਂ ਇਹ ਤਾਂ ਇਦਾਂ ਦੀਆਂ ਗੱਲਾਂ ਕਰਦੇ ਸੀ, ਤਾਂ ਅੱਜ ਵੀ ਉਹਨਾਂ ਨੇ ਕਰੀ ਜਾਣੀਆਂ ਸੀ। 10 ਸਾਲ ਹੋ ਗਏ ਸੀ ਉਹ ਗੁਨਾਹ ਕੀਤਿਆਂ ਨੂੰ ਤੇ ਅੱਜ ਤੱਕ ਨਾ ਉਹਨਾਂ ਨੇ ਆਪਣੇ ਆਪ ਕਬੂਲਿਆ ਸੀ, ਨਾ ਆਪਣੇ ਆਪ ਮੰਨਿਆ ਸੀ, ਨਾ ਹੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਇਹਦੇ ਬਾਰੇ ਚਿੰਤਾ ਸੀ। ਹੁਣ ਲੋਕ ਤਾਂ ਇਹ ਕਹਿ ਰਹੇ ਨੇ ਕਿ ਜਿਹੜੇ ਨਰੈਣ ਸਿੰਘ ਚੌੜਾ ਨੇ ਸੁਖਬੀਰ ਬਾਦਲ ਤੇ ਗੋਲੀ ਚਲਾਈ ਹੈ, ਜਿਹੇ ਜਿਹੀ ਸਜ਼ਾ ਸੁਖਬੀਰ ਬਾਦਲ ਨੂੰ ਲਾਈ ਗਈ ਹੈ, ਤਾਂ ਲੋਕ ਇਹ ਵੀ ਕਹਿ ਰਹੇ ਨੇ ਵੀ ਉਹੋ ਜਿਹੀ ਨਰੈਣ ਸਿੰਘ ਚੌੜਾ ਨੂੰ ਲਾ ਦਿਓ। ਜੇ ਸੁਖਬੀਰ ਬਾਦਲ ਨੇ ਕਬੂਲਿਆ ਕਿ ਅਸੀਂ ਕੋਟਕਪੂਰਾ ਗੋਲੀ ਕਾਂਡ ਕਰਾਇਆ, ਉੱਥੇ ਦੋ ਸਿੱਖ ਸ਼ਹੀਦ ਵੀ ਹੋਏ, ਤੇ ਸੁਖਬੀਰ ਬਾਦਲ ਤੇ ਤਾਂ ਅਜੇ ਕੁਝ ਹੋਇਆ ਹੀ ਨਹੀਂ, ਕੱਲੀ ਗੋਲੀ ਤਾਂਹ ਨੂੰ ਚੱਲੀ ਹੈ, ਵੱਜੀ ਵੀ ਨਹੀਂ ਗੀ, ਤਾਂ ਫਿਰ ਨਰੈਣ ਸਿੰਘ ਚੌੜਾ ਨੂੰ ਉਸੇ ਤਰ੍ਹਾਂ ਦੀ ਸਜ਼ਾ ਲਾ ਕੇ, ਕਿਉਂਕਿ ਉਹ ਵੀ ਇੱਕ ਸਿੱਖ ਹੈ, ਸਾਬਤ ਸੂਰਤ ਵਿਅਕਤੀ ਹੈ, ਉਹਨੂੰ ਕਿਉਂ ਨਹੀਂ ਛੱਡਿਆ ਜਾ ਸਕਦਾ? ਇਹ ਗੱਲ ਵੀ ਵੱਡੀ ਚਰਚਾ ਜਿਹੜੀ ਆ ਉਹ ਬਟੋਰ ਰਹੀ ਹੈ। ਹੁਣ ਅਗਲਾ ਮੁੱਦਾ, ਕਿਸਾਨ ਜਿਹੜੇ ਨੇ ਉਹ ਦਿੱਲੀ ਵੱਲ ਕੂਚ ਕਰ ਰਹੇ ਨੇ। ਪਹਿਲਾਂ ਉਹ ਪਰਸੋਂ ਕਿਸਾਨਾਂ ਨੇ ਦਿੱਲੀ ਵੱਲ ਕੂਚ ਕੀਤਾ ਸੀ ਔਰ ਹਰਿਆਣਾ ਪੁਲਿਸ ਦੇ ਨਾਲ ਟੱਕਰ ਹੋਈ। ਹਰਿਆਣਾ ਪੁਲਿਸ ਨੇ ਉਹਨਾਂ ਨੂੰ ਨਹੀਂ ਲੰਘਣ ਦਿੱਤਾ, ਨਹੀਂ ਟੱਪਣ ਦਿੱਤਾ। ਕਾਫੀ ਸਾਰੇ ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ, ਗੋਲੀਆਂ ਚੱਲੇ, ਕਿਸਾਨ ਜਿਹੜੇ ਹਸਪਤਾਲ 'ਚ ਦਾਖਲ ਪਏ ਨੇ। ਉਸ ਤੋਂ ਬਾਅਦ ਅੱਜ ਕਿਸਾਨਾਂ ਦਾ ਦੂਸਰਾ ਜਥਾ ਫਿਰ ਦਿੱਲੀ ਵੱਲ ਕੂਚ ਕਰੇਗਾ। ਉਧਰ ਪੁਲਿਸ ਨੇ ਕਹਿ ਦਿੱਤਾ ਕਿ ਕੋਈ ਨੇੜੇ ਨਾ ਆਵੇ, ਇੱਥੋਂ ਤੱਕ ਕਿ ਹਰਿਆਣਾ ਪੁਲਿਸ ਨੇ ਤਾਂ ਕਹਿ ਦਿੱਤਾ ਵੀ ਮੀਡੀਆ ਵੀ 1 ਕਿਲੋਮੀਟਰ ਦੂਰ ਰਵੇ, ਮੀਡੀਆ ਵੀ ਨੇੜੇ ਨਾ ਆਵੇ। ਇਹਦਾ ਮਤਲਬ ਕੀ ਹੈ? ਮਤਲਬ ਕਿ ਤੁਸੀਂ ਜੋ ਮਰਜ਼ੀ ਕਿਸਾਨਾਂ ਨਾਲ ਕਰੋ, ਗੋਲੇ ਚਲਾਓ, ਗੋਲੀਆਂ ਚਲਾਓ, ਸਪਰੇਅ ਜ਼ਹਿਰੀਲੀ ਮਾਰੋ, ਮੀਡੀਆ ਉੱਥੇ ਹੋਵੇ ਨਾ ਨੇੜੇ ਤੇ ਤੁਹਾਡੀਆਂ ਕਰਤੂਤਾਂ ਜੱਗ ਜ਼ਾਹਰ ਨਾ ਹੋ ਸਕਣ। ਇਸੇ ਕਰਕੇ ਤੁਸੀਂ ਕਹਿ ਰਹੇ ਹੋ ਕਿ ਮੀਡੀਆ 1 ਕਿਲੋਮੀਟਰ ਤੱਕ। ਹਰਿਆਣਾ ਦੀ ਸਰਕਾਰ ਨੇ ਪੰਜਾਬ ਪੁਲਿਸ ਦੇ ਡੀਜੀਪੀ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਕਿਹਾ ਕਿ ਤੁਸੀਂ ਇਹ ਪ੍ਰਬੰਧ ਕਰੋ ਵੀ ਕੋਈ ਵੀ ਮੀਡੀਆ ਜਿਹੜਾ ਉਹ ਪੰਜਾਬ ਵਾਲੇ ਪਾਸਿਓਂ ਹਰਿਆਣਾ ਦੇ ਬਾਰਡਰ ਦੇ 1 ਕਿਲੋਮੀਟਰ ਤੱਕ ਨੇੜੇ ਨਾ ਆਵੇ। ਹੁਣ ਤੁਸੀਂ ਇਹ ਵੇਖੋ ਇਹਨਾਂ ਦੇ ਲੱਛਣ।
ਹੈ। ਤੁਸੀਂ ਤਾਂ ਪੰਜਾਬ ਦੀ ਹੱਦ 'ਚ ਵੜ ਕੇ ਵੀ ਗੋਲੀਆਂ ਚਲਾ ਲਓ ਤੇ ਚਲਾ ਲਓ, ਤੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਤੁਸੀਂ ਦਿੱਲੀ ਵੀ ਨਾ ਵੜਨ ਦਿਓ, ਤੇ ਜੇ ਮੀਡੀਆ ਉੱਥੇ ਕਵਰੇਜ ਕਰਦਾ ਹੈ, ਉਹਨੂੰ ਤੁਸੀਂ ਕਹਿੰਦੇ ਹੋ ਕਿਲੋਮੀਟਰ ਤੋਂ ਜਿੱਥੇ ਕੋਈ ਕੈਮਰਾ ਫੋਟੋ ਹੀ ਨਹੀਂ ਖਿੱਚ ਸਕਦਾ ਵੀ ਉਹ ਉੱਥੇ ਰਹਿਣ। ਬੜੇ ਸਿਆਣੇ ਆ ਤੁਸੀਂ ਬਈ, ਹੈ ਬਹੁਤ ਜ਼ਿਆਦਾ ਸਮਝ ਆ ਤੁਹਾਨੂੰ। ਹਰਿਆਣੇ ਦੇ ਉੱਥੇ ਦੋ ਤਿੰਨ ਪੁਲਿਸ ਅਫਸਰ ਸਾਹਮਣੇ ਖੜੇ ਨੇ ਤੇ ਉਹ ਆਪਦੇ ਆਪ ਨੂੰ ਬੜੇ ਜਿਵੇਂ ਨਾ ਸਾਰੀ ਅਕਲ ਇਹਨਾਂ ਦੇ ਦਿਮਾਗਾਂ 'ਚ ਹੀ ਵੜ ਗਈ ਹੁੰਦੀ ਹੈ, ਐਂ ਦੇ ਸਮਝ ਰਹੇ ਨੇ ਤੇ ਬੜੀਆਂ ਘਰੋੜ ਘਰੋੜ ਕੇ ਅਨਾਉਂਸਮੈਂਟਾਂ ਕਰ ਰਹੇ ਆ, ਥ੍ਰੈਟ ਵੀ ਕਰਦੇ ਆ ਅਨਾਉਂਸਮੈਂਟ ਦੇ ਵਿੱਚ, ਫਿਰ ਐਂ ਹੋ ਜਾਊਗਾ, ਫਿਰ ਜੂੰ ਹੋ ਜਾਊਗਾ। ਉਹਨਾਂ ਦੀਆਂ ਇਹ ਸਾਰੀਆਂ ਹਰਕਤਾਂ ਵੇਖ ਕੇ ਤੇ ਸੁਣ ਕੇ ਸਿੱਧਾ ਸਵਾਲ ਦਿਮਾਗ 'ਚ ਆਉਂਦਾ ਹੈ, ਕੀ ਭਾਰਤ ਦੇ ਵਿੱਚ ਲੋਕਤੰਤਰ ਹੈ? ਕੀ ਡੈਮੋਕ੍ਰੇਸੀ ਇਹ ਆ? ਕੀ ਇਹ ਲੋਕ ਰਾਜ ਹੈ? ਜਾਂ ਇੱਥੇ ਤਾਨਾਸ਼ਾਹੀ ਦੀ ਵੀ ਪਿਓ ਤਾਨਾਸ਼ਾਹੀ ਹੈ? ਸੰਵਿਧਾਨ ਕਹਿੰਦਾ ਹੈ ਕਿ ਜਿਹੜੇ ਲੋਕ ਨੇ ਉਹ ਆਪਣੀਆਂ ਮੰਗਾਂ ਮਸਲੇ ਲੈ ਕੇ ਧਰਨਾ, ਪ੍ਰਦਰਸ਼ਨ, ਰੈਲੀ ਕਰ ਸਕਦੇ ਨੇ। ਸੰਵਿਧਾਨ ਦੇ ਮੌਲਿਕ ਅਧਿਕਾਰਾਂ ਦੇ ਵਿੱਚ ਇਹ ਚੀਜ਼ਾਂ ਨੇ। ਪਰ ਇਹਨਾਂ ਨੇ ਤਾਂ ਹੁਣ ਧਰਨੇ ਪ੍ਰਦਰਸ਼ਨ ਕਰਨ ਤੇ ਵੀ ਰੋਕ ਲਾਤੀ। ਇਹ ਤਾਂ ਕਹਿੰਦੇ ਸਾਹ ਨਾ ਕੱਢੋ, ਕੱਲੀਆਂ ਵੋਟਾਂ ਪਾਉਣ ਲਈ ਤੁਹਾਨੂੰ ਲੋਕਤੰਤਰ ਹੈ, ਵੋਟਾਂ ਪਾਓ ਤੇ ਸਾਨੂੰ ਗੱਦੀਆਂ ਤੇ ਬਿਠਾਓ ਤੇ ਉਦੋਂ ਬਾਅਦ ਅਸੀਂ ਜੋ ਕਰਦੇ ਉਹਨੂੰ ਝੱਲੋ, ਉਹਨੂੰ ਭੁਗਤੋ। ਆਹੀ ਗੱਲ ਫਿਰ ਰਹਿ ਗਈ। ਔਰ ਹੁਣ ਅੱਜ ਕਿਸਾਨ ਜਿਹੜੇ ਨੇ ਉਹ ਦਿੱਲੀ ਜਾਣ ਦੀ ਅਗਲੀ ਜਦੋਜਹਿਦ ਕਰਨਗੇ ਤੇ ਅੱਜ ਫਿਰ ਉਹਨਾਂ ਨੇ ਜਾਣ ਨਹੀਂ ਦੇਣਾ। ਇੱਥੇ ਕਿਸਾਨ ਜਥੇਬੰਦੀਆਂ ਨੂੰ ਵੀ ਆਪਦੀ ਰਣਨੀਤੀ ਬਦਲਣੀ ਪਏਗੀ। ਇੰਜ ਲੱਗਦਾ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਦੋ ਧਿਰਾਂ 'ਚ ਵੰਡੀਆਂ ਹੋਈਆਂ ਨੇ, ਇੱਕ ਉਹ ਜਿਹੜੇ ਇਕੱਲੇ ਦਿੱਲੀ ਵੱਲ ਚਾਲੇ ਪਾ ਚੁੱਕੇ ਨੇ ਔਰ ਇੱਕ ਵੱਡੀ ਗਿਣਤੀ ਕਿਸਾਨ ਜਥੇਬੰਦੀਆਂ ਦੀ ਤਾਕਤ ਪੰਜਾਬ 'ਚ ਬੈਠੀ ਹੈ, ਜਿਹੜੇ ਕਹਿ ਰਹੇ ਨੇ ਕਿ ਪਹਿਲਾਂ ਬਹੁਤ ਵੱਡੀ ਤਿਆਰੀ ਦੀ ਲੋੜ ਸੀ, ਇਹਨਾਂ ਨੇ ਆਪਦੀ ਟੌਰ ਬਣਾਉਣ ਲਈ ਕੱਲਿਆਂ ਨੇ ਦਿੱਲੀ ਜਾਣ ਦਾ ਸੱਦਾ ਦੇਤਾ ਤੇ ਸੱਦਾ ਵੱਡਾ ਸੀ ਤੇ ਹੁਣ ਆਹ ਪੰਜਾਬ 'ਚ ਹੀ ਬੈਠੇ ਆ, ਸਾਲ ਹੋ ਗਿਆ, ਹਰਿਆਣੇ 'ਚ ਵੀ ਅਗਲਿਆਂ ਨੇ ਵੜਨ ਨਹੀਂ ਦਿੱਤਾ। ਇਹ ਸਵਾਲ ਉਹ ਜਥੇਬੰਦੀਆਂ ਉਠਾ ਰਹੀਆਂ ਨੇ ਜਿਹੜੀਆਂ ਕਹਿੰਦੀਆਂ ਕਿ ਇਹ ਰਲ ਮਿਲ ਕੇ ਨਹੀਂ ਚੱਲੇ, ਇਹ ਰਲ ਕੇ ਚੱਲਣਾ ਨਹੀਂ ਚਾਹੁੰਦੇ। ਪਹਿਲਾਂ ਦਿੱਲੀ ਅੰਦੋਲਨ ਵੇਲੇ ਵੀ ਉਹ ਦੂਜੀਆਂ ਜਥੇਬੰਦੀਆਂ ਕਹਿੰਦੀਆਂ ਵੀ ਇਹ ਰਲ ਮਿਲ ਕੇ ਚੱਲਣ ਵਾਲੀ ਨੀਤੀ ਤੇ ਨਹੀਂ ਸਨ, ਅੱਜ ਵੀ ਨਹੀਂ। ਪਰ ਦੂਜੇ ਪਾਸੇ ਜਿਹੜੇ ਦਿੱਲੀ ਜਾ ਰਹੇ ਨੇ ਉਹ ਇਹ ਕਹਿੰਦੇ ਨੇ ਕਿ ਮੁੱਦਾ ਸਾਂਝਾ, ਲੜਾਈ ਸਾਂਝੀ ਹੈ, ਮੰਗਾਂ ਉਹੀ ਨੇ ਜੋ ਤੁਸੀਂ ਵੀ ਕਹਿੰਦੇ ਹੋ ਵੀ ਠੀਕ ਨੇ, ਤਾਂ ਫਿਰ ਤੁਸੀਂ ਸਾਡੇ ਨਾਲ ਇਸ ਮੁੱਦੇ ਤੇ ਬਾਹਰੋਂ ਵੀ ਹਮਾਇਤ ਕਿਉਂ ਨਹੀਂ ਕਰ ਰਹੇ? ਸਵਾਲ ਤਾਂ ਇਹ ਵੀ ਹੈ ਨਾ ਕਿ ਦੂਜੀਆਂ ਜਥੇਬੰਦੀਆਂ ਜਿਹੜੀਆਂ ਚਲੋ ਉਹਨਾਂ ਦੇ ਨਾਲ ਦਿੱਲੀ ਨੂੰ ਨਹੀਂ ਗਈਆਂ, ਤੇ ਮੈਂ ਖੁਦ ਗਵਾਹ ਹਾਂ ਕਿ ਦਿੱਲੀ ਤੋਂ ਜਦੋਂ ਤੁਰੇ ਸੀ ਤਾਂ ਇਹ ਕਹਿ ਕੇ ਤੁਰੇ ਸੀ ਵੀ ਇਹ ਅੰਦੋਲਨ ਸਮਾਪਤ ਨਹੀਂ ਹੋਇਆ, ਮੁਲਤਵੀ ਕੀਤਾ। ਤੇ ਮੁਲਤਵੀ ਅੱਜ 3 ਸਾਲ ਹੋ ਗਏ ਨੇ ਤੇ ਫਿਰ ਕਾਫੀ ਸਾਰੀਆਂ ਜਥੇਬੰਦੀਆਂ ਨੇ ਮੁਲਤਵੀ ਹੀ ਰੱਖਿਆ ਹੋਇਆ। ਉਸ ਤੋਂ ਬਾਅਦ ਕੇਂਦਰ ਸਰਕਾਰ ਦੇ ਖਿਲਾਫ ਕੋਈ ਵੱਡੀ ਲੜਾਈ, ਕੋਈ ਵੱਡਾ ਸੰਘਰਸ਼ ਉਹ ਨਹੀਂ ਵਿੱਢਿਆ ਜਾ ਰਿਹਾ, ਤਾਂ ਕਿੰਨਾ ਟਾਈਮ ਮੁਲਤਵੀ ਰੱਖਣਾ, ਕਿੰਨੇ ਸਾਲ ਹੋਰ ਮੁਲਤਵੀ ਰੱਖਣਾ? ਅੱਜ ਉਹ ਇਕੱਲੇ ਲੜ ਰਹੇ ਨੇ, ਜਦੋਂ ਉਹ ਟੱਕਰਾਂ ਟੁੱਕਰਾਂ ਮਾਰ ਕੇ ਹਟ ਜਾਣਗੇ, ਕਿਉਂਕਿ ਹੋ ਤਾਂ ਬੇਇੱਜ਼ਤੀ ਰਹੀ ਆ ਪੂਰੀ ਕਿਸਾਨ ਲਹਿਰ ਦੀ। ਪੂਰੇ ਮੁਲਕ ਔਰ ਦੁਨੀਆ ਭਰ ਦੇ ਵਿੱਚ ਇਹ ਆ ਕਿ ਜਿਹੜੇ ਕਹਿੰਦੇ ਸੀ ਅਸੀਂ ਮੋਦੀ ਨੂੰ ਝੁਕਾ ਲੈਂਦੇ ਹਾਂ, ਅਸੀਂ ਹਰਾ ਲੈਂਦੇ ਹਾਂ, ਤੇ ਆਹ ਰੋਕੇ ਪਏ ਨੇ, ਪੰਜਾਬ ਹੀ ਨਹੀਂ ਟੱਪਣ ਦਿੱਤੇ, ਸਾਲ ਹੋ ਗਿਆ। ਤਾਂ ਇਹ ਜੇ ਕੋਈ ਐ ਸੋਚੇ ਵੀ ਇਹਦੇ 'ਚ ਸਾਡੀ ਜਥੇਬੰਦੀ ਤਾਂ ਹੈ ਨਹੀਂ, ਸਾਡੀ ਥੋੜ੍ਹਾ ਹੋ ਰਹੀ ਹੈ। ਵੇਖੋ, ਆਮ ਜਿਹੜੀ 99% ਪਬਲਿਕ ਆ, ਉਹਨਾਂ ਨੂੰ ਨਹੀਂ ਪਤਾ ਵੀ ਕਿਹੜੀ ਜਥੇਬੰਦੀ ਕੀ ਹੈ ਤੇ ਕਿਹੜੀ ਕੀ ਹੈ ਤੇ ਕੀ ਇਹਨਾਂ 'ਚ ਫਰਕ ਆ। ਉਹ ਤਾਂ ਇਹੀ ਆ, ਪੰਜਾਬ ਵਾਲੇ ਕਿਸਾਨਾਂ ਨੂੰ ਟੱਪਣ ਨਹੀਂ ਦਿੱਤਾ ਬਸ। ਇਸ ਕਰਕੇ ਜਿਹੜੇ ਇਨਸਲਟ ਆ, ਜਿਹੜੀ ਬੇਇੱਜ਼ਤੀ ਹੈ, ਜਿਹੜੀ ਹੇਠੀ ਹੈ, ਉਹ ਸਾਰੀਆਂ ਜਥੇਬੰਦੀਆਂ ਦੀ ਆ। ਔਰ ਕੇਂਦਰ ਸਰਕਾਰ ਦਾ ਜਿਹੜਾ ਧੱਕਾ ਤੇ ਜ਼ਬਰ ਚੱਲ ਰਿਹਾ ਉਹਨਾਂ ਕਿਸਾਨਾਂ ਤੇ ਜਿਹੜੇ ਉੱਥੇ ਬੈਠੇ ਨੇ, ਜਿਹੜੇ ਉਹਨਾਂ ਜਥੇਬੰਦੀਆਂ ਨਾਲ ਗਏ ਨੇ, ਉਹ ਵੀ ਭੋਲੇ ਭਾਲੇ ਆਮ ਕਿਸਾਨ ਨੇ, ਆਮ ਖੇਤਾਂ ਦੇ ਪੁੱਤ ਨੇ। ਉਹਨਾਂ ਦੇ ਨਾਲ ਜੋ ਧੱਕਾ ਹੋ ਰਿਹਾ, ਉਹ ਵੀ ਗਲਤ ਹੋ ਰਿਹਾ। ਉਹਦੇ ਵਿਰੁੱਧ ਡਟ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਮੈਨੂੰ ਦੁੱਖ ਹੈ ਕਿ ਦੂਜੀਆਂ ਜਥੇਬੰਦੀਆਂ ਜਾਂ ਜਿਹੜਾ ਦੂਜਾ ਐਸਕੇਐਮ ਹੈ, ਉਹ ਯਾਰ ਹਮਦਰਦੀ 'ਚ ਵੀ ਬਿਆਨ ਤੱਕ ਨਹੀਂ ਦੇ ਰਿਹਾ। ਤਾਂ ਇਹ ਗੱਲ ਗਲਤ ਹੈ, ਠੀਕ ਨਹੀਂ ਹੈਗੀ। ਠੀਕ ਲੱਗਦੀ ਹੋਣੀ ਉਹਨਾਂ ਨੂੰ, ਲੱਗੀ ਜਾਵੇ, ਹਰੇਕ ਨੂੰ ਆਪਦੀ ਗੱਲ ਠੀਕ ਹੀ ਲੱਗਦੀ ਹੁੰਦੀ ਆ, ਪਰ ਇਹ ਗੱਲ ਠੀਕ ਨਹੀਂ ਗੀ। ਉਹ ਵੀ ਉਹਨਾਂ ਦੇ ਨਾਲ ਜਿਹੜੇ ਹਜ਼ਾਰਾਂ ਕਿਸਾਨ ਉੱਥੇ ਗਏ ਨੇ, ਉਹ ਵੀ ਕਿਸਾਨ ਨੇ, ਆਮ ਘਰਾਂ ਦੇ ਨੇ। ਤੇ ਸੈਂਟਰ ਸਰਕਾਰ ਉਹਨਾਂ ਦੇ ਨਾਲ ਜੋ ਕੁਝ ਕਰ ਰਹੀ ਹੈ ਹਰਿਆਣਾ ਸਰਕਾਰ ਨਾਲ ਰਲ ਕੇ, ਉਹ ਸਰਾਸਰ ਜ਼ੁਲਮ ਆ, ਧੱਕੇਸ਼ਾਹੀ ਆ। ਉਹ ਲੋਕਤੰਤਰ ਤੇ ਜਮਹੂਰੀਅਤ ਦਾ ਘਾਣ ਆ, ਸ਼ਰੇਆਮ ਸੰਵਿਧਾਨਕ ਨਿਯਮਾਂ ਦੀਆਂ ਸ਼ਰੇਆਮ ਧੱਜੀਆਂ ਨੇ। ਸੋ ਦੂਜੀਆਂ ਜਥੇਬੰਦੀਆਂ ਨੂੰ ਇਹਦੇ ਉੱਪਰ ਲਾਜ਼ਮੀ ਕੁਝ ਨਾ ਕੁਝ ਜ਼ਰੂਰ ਕਹਿਣਾ ਬੋਲਣਾ ਚਾਹੀਦਾ ਹੈ। ਬਾਕੀ ਤੁਸੀਂ ਸਾਰੇ ਸਿਆਣੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ।